cm bhagwant mann ਦੀ ਅਗਵਾਈ ਦੇ ਵਿੱਚ ਕਿਸਾਨਾਂ ਦੀ ਕੇਂਦਰ ਦੇ ਮੰਤਰੀਆਂ ਦੇ ਨਾਲ ਇੱਕ ਹੰਗਾਮੀਆ ਮੀਟਿੰਗ ਹੋਈ ਹੈ, ਪਰ ਉਸ ਮੀਟਿੰਗ ਤੋਂ ਬਾਅਦ ਹੁਣ ਇਹ ਸਵਾਲ ਖੜੇ ਹੋ ਗਏ ਨੇ ਕਿ ਕੀ ਕਿਸਾਨ ਤੇਰਾਂ ਤਰੀਕ ਦੇ ਅੰਦੋਲਨ ਨੂੰ ਰੱਦ ਕਰਨ ਵਾਲੇ ਨੇ? ਕਿ ਤੇਰਾਂ ਤਰੀਕ ਨੂੰ ਜੋ ਕਿਸਾਨ ਦਿੱਲੀ ਕੂਚ ਕਰਨ ਵਾਲੇ ਸੀ ਉਹ ਹੁਣ ਖਤਮ ਹੋ ਜਾਵੇਗਾ? ਕੀ ਕਿਸਾਨ ਦਿੱਲੀ ਨਹੀਂ ਜਾਣਗੇ? ਦੁਬਾਰਾ ਅੰਦੋਲਨ ਦੀ ਸ਼ੁਰੂਆਤ ਨਹੀਂ ਹੋਵੇਗੀ? ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਔਰ ਇਹਨਾਂ ਸਵਾਲਾਂ ਦਾ ਜਵਾਬ ਕਿਸਾਨਾਂ ਨੇ ਆਪ ਦਿੱਤਾ। ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇਹ ਜਵਾਬ ਦਿੱਤੇ ਗਏ ਨੇ। ਉਹਨਾਂ ਨੇ ਸਾਫ਼ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਕੇਂਦਰੀ ਮੰਤਰੀਆਂ ਦੇ ਸਾਹਮਣੇ ਬਹੁਤ ਸਾਰੇ ਤੱਥ ਜਿਹੜੇ ਨੇ ਉਹ ਪੇਸ਼ ਰੱਖੇ ਗਏ ਨੇ। ਉਹਨਾਂ ਨੇ ਸਾਫ਼ ਕਿਹਾ ਆ ਕਿ ਇਹਨਾਂ ਤੱਥਾਂ ਦੇ ਆਧਾਰ ਦੇ ਉੱਤੇ ਉਹਨਾਂ ਦੇ ਕੋਲੋਂ ਇਨਸਾਫ ਮੰਗਿਆ ਗਿਆ। ਜਿਹੜੀਆਂ ਮੰਗਾਂ ਕਿਸਾਨਾਂ ਦੀਆਂ ਮੁੱਖ ਮੰਗਾਂ ਨੇ, ਜਿਨ੍ਹਾਂ ਨੂੰ ਦਿੱਲੀ ਜਾ ਕੇ ਉਭਾਰਿਆ ਜਾਵੇਗਾ, ਉਹ ਮੰਗਾਂ ਸਾਹਮਣੇ ਰੱਖਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ। ਪਰ ਉਹਨਾਂ ਨੇ ਇੱਥੇ ਤੱਕ ਇਹ ਸਾਫ਼ ਕਰ ਦਿੱਤਾ ਕਿ ਤੇਰਾਂ ਤਰੀਕ ਦਾ ਮੋਰਚਾ ਅਜੇ ਰੱਦ ਨਹੀਂ ਕੀਤਾ ਗਿਆ ਔਰ ਨਾ ਹੀ ਕੀਤਾ ਜਾਵੇਗਾ। ਇਸ ਦਰਮਿਆਨ ਕੇਂਦਰ ਦੇ ਮੰਤਰੀਆਂ ਨੇ ਇਹ ਦਾਅਵਾ ਕੀਤਾ ਆ ਕਿ ਮੋਰਚੇ ਤੋਂ ਪਹਿਲਾਂ ਉਹਨਾਂ ਦੇ ਨਾਲ ਇੱਕ ਹੋਰ ਮੀਟਿੰਗ ਕੀਤੀ ਜਾਵੇਗੀ, ਜਿਸ ਦੇ ਵਿੱਚ ਉਹਨਾਂ ਨੂੰ ਤਸੱਲੀ ਬਖਸ਼ ਬਿਆਨ ਜਵਾਬ ਦੇ ਦਿੱਤੇ ਜਾਣਗੇ। ਪਰ ਸਵਾਲ ਇਹ ਉੱਠਦਾ ਹੈ ਕਿ ਅੱਜ ਦਸ ਤਰੀਕ ਹੋ ਗਈ ਹੈ ਔਰ ਤੇਰਾਂ ਤਰੀਕ ਜਿਹੜੀ ਤੇਰਾਂ ਫਰਵਰੀ ਦੀ ਤਰੀਕ ਹੈਗੀ ਹੈ ਉਹ ਅੰਦੋਲਨ ਲਈ ਐਲਾਨੀ ਗਈ ਸੀ, ਔਰ ਹੁਣ ਹੌਲੀ ਹੌਲੀ ਜਿਵੇਂ ਜਿਵੇਂ ਦਿਨ ਲੰਘਦੇ ਪਏ ਨੇ ਉਸੇ ਤਰ੍ਹਾਂ ਹੁਣ ਅੰਦੋਲਨ ਦੇ ਵਾਸਤੇ ਕਿਸਾਨ ਵੀ ਤਿਆਰ ਬਰ ਤਿਆਰ ਖੜੋਂਦੇ ਨਜ਼ਰ ਆ ਰਹੇ ਨੇ। ਇੱਥੇ ਇਹ ਸਵਾਲ ਖੜਾ ਹੁੰਦਾ ਕਿ ਆਉਂਦੇ ਹੁਣ ਜਿਹੜੇ ਬਚੇ ਦੋ ਦਿਨ ਨੇ ਇਹਨਾਂ ਦੇ ਵਿੱਚ ਕੀ ਅੰਦੋਲਨ ਰੱਦ ਕਰਨ ਦੀ ਤਿਆਰੀ ਕਰ ਦਿੱਤੀ ਜਾਵੇਗੀ? ਕੀ ਕੇਂਦਰੀ ਮੰਤਰੀ ਕਿਸਾਨਾਂ ਦੀਆਂ ਮੰਗਾਂ ਮੰਨ ਲੈਣਗੇ? ਇੱਕ ਪਾਸੇ cm bhagwant mann ਨੇ ਜਿਹੜਾ ਬਿਆਨ ਜਾਰੀ ਕੀਤਾ ਆ ਉਸ ਦੇ ਵਿੱਚ ਤਾਂ ਹਾਂ ਪੱਖੀ ਹੰਗਾਰਾ ਨਜ਼ਰ ਆ ਰਿਹਾ ਆ। ਨਾਲ ਦੀ ਨਾਲ cm bhagwant mann ਇਹ ਕਹਿ ਰਹੇ ਨੇ ਕਿ ਜੋ ਮੰਗਾਂ ਉੱਥੇ ਜਾ ਕੇ ਰੱਖਣੀਆਂ ਸੀ ਉਹ ਇੱਥੇ ਹੀ ਕੇਂਦਰ ਦੇ ਸਾਹਮਣੇ ਰਖਵਾ ਦਿੱਤੀਆਂ ਗਈਆਂ ਨੇ। ਪਰ ਕੀ ਇਸ ਮੀਟਿੰਗ ਦੇ ਨਾਲ ਕਿਸਾਨਾਂ ਦੇ ਵਿੱਚ ਸੰਤੁਸ਼ਟੀ ਹੈ? ਕਿ ਕਿਸਾਨ ਇਸ ਮੀਟਿੰਗ ਨੂੰ ਸਹੀ ਅਤੇ ਸਕਾਰਾਤਮਕ ਸਮਝ ਰਹੇ ਨੇ? ਇਹ ਵੱਡੇ ਸਵਾਲ ਖੜੇ ਹੋ ਰਹੇ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਿਸਾਨਾਂ ਨੂੰ ਇਹ ਲੱਗਦਾ ਹੈ ਕਿ ਜੇ ਉਹਨਾਂ ਦੀਆਂ ਮੁੱਖ ਮੰਗਾਂ ਨੇ ਉਹ ਕੇਂਦਰ ਦੀ ਸਰਕਾਰ ਮੰਨ ਲਵੇਗੀ? ਇੱਕ ਪਾਸੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਸਿਰ ਤੇ ਨੇ ਔਰ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਦੁਬਾਰਾ ਮੋਰਚੇ ਲਾਉਣ ਦੀਆਂ ਤਿਆਰੀਆਂ, ਪ੍ਰਬੰਧ ਪੂਰੇ ਕਰ ਦਿੱਤੇ ਗਏ ਨੇ, ਮੁਕੰਮਲ ਕਰ ਦਿੱਤੇ ਗਏ ਨੇ। ਦਿੱਲੀ ਜਾਣ ਦੀਆਂ ਤਿਆਰੀਆਂ ਕਿਸਾਨਾਂ ਕਿਸਾਨ ਪੂਰੀ ਕਰ ਚੁੱਕੇ ਨੇ, ਪਰ ਦੂਜੇ ਪਾਸੇ ਹੁਣ ਕੇਂਦਰ ਦੇ ਨਾਲ ਮੀਟਿੰਗਸ ਜਿਹੜੀਆਂ ਨੇ ਉਹਨਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਜੋ ਵੀ ਹੋਏਗਾ ਉਹ ਆਉਂਦੇ ਸਮੇਂ ਦੇ ਵਿੱਚ ਦੱਸਦੇ ਰਵਾਂਗੇ। ਪਰ ਇਸ ਮਾਮਲੇ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਤੇ ਬਾਕੀ ਕਿਸਾਨ ਆਗੂਆਂ ਨੇ ਜੋ ਜਾਣਕਾਰੀ ਸਾਂਝੀ ਕੀਤੀ ਹੈ, ਆਓ ਸੁਣ ਲੈਂਦੇ ਹਾਂ।
ਅਸੀਂ ਜਿਹੜੀਆਂ ਸਾਡੀਆਂ ਮੰਗਾਂ ਸੀ, ਇੱਕ ਇੱਕ ਮੰਗ ਪੂਰੇ ਵਿਸਥਾਰ ਨਾਲ ਤੱਥਾਂ ਦੇ ਨਾਲ ਰੱਖੀ ਗਈ ਹੈ। ਹਰ ਇੱਕ ਮੰਗ ਦੇ ਉੱਤੇ ਤੱਥ ਰੱਖਿਆ ਗਿਆ ਕਿ ਆਹ ਗੱਲ ਦੇ ਉੱਤੇ ਆਹ ਹੈ, ਆਹ ਦੇ ਤੇ ਆਹ। ਜਿਵੇਂ ਕਿ ਖਾਸ ਕਰਕੇ ਜਦੋਂ ਅਸੀਂ ਐਮਐਸਪੀ ਦੀ ਗੱਲ ਕਰਦੇ ਹਾਂ, ਜਿਸ ਸਮੇਂ ਐਮਐਸਪੀ ਦੀ ਗੱਲ ਹੁੰਦੀ ਹੈ ਉਸ ਸਮੇਂ ਇੱਕ ਗੱਲ ਬੜੀ ਇੰਪੋਰਟੈਂਟ ਸਰਕਾਰ ਦੇ ਸਾਹਮਣੇ ਰੱਖਣ ਵਾਲੀ ਸੀ, ਜਿਹੜੀ ਅੱਜ ਰੱਖੀ ਗਈ ਹੈ, ਕਿ ਜਿਸ ਵੇਲੇ ਦੇਸ਼ ਦੇ ਅੱਜ ਦੇ ਮੌਜੂਦਾ ਪ੍ਰਧਾਨ ਮੰਤਰੀ ਗੁਜਰਾਤ ਦੇ ਮੁੱਖ ਮੰਤਰੀ ਸੀ ਤੇ ਉਸ ਵੇਲੇ ਇਹਨਾਂ ਦੇ ਹੱਥਾਂ ਦੀ ਬਣਾਈ ਹੋਈ ਇੱਕ ਕਮੇਟੀ ਦੀ ਰਿਪੋਰਟ ਸਰਕਾਰ ਦੇ ਟੇਬਲ ਤੇ ਪਈ ਹੈ ਔਰ ਉਹਦੇ 'ਚ ਸਪਸ਼ਟ ਕਿਹਾ ਗਿਆ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿਓ। ਇੰਨਾ ਹੀ ਨਹੀਂ, ਹੋਰ ਬਹੁਤ ਸਾਰੀਆਂ ਗੱਲਾਂ ਇਹਨਾਂ ਦੇ ਸਾਹਮਣੇ ਰੱਖੀਆਂ ਕਿ ਕਿਸਾਨ ਕਰਜ਼ਾਈ ਕਿਵੇਂ ਹੋ ਰਿਹਾ ਹੈ, ਉਹ ਵੀ ਤੱਥਾਂ ਸਹਿਤ ਗੱਲ ਇਹਨਾਂ ਦੇ ਸਾਹਮਣੇ ਰੱਖੀ ਗਈ ਹੈ। ਗੱਲ ਪੋਜ਼ਿਟਿਵ ਮਾਹੌਲ 'ਚ ਮੈਂ ਇਸ ਕਰਕੇ ਕਹਿ ਰਿਹਾ ਕਿ ਸਰਕਾਰ ਨੇ ਗੱਲ ਨੂੰ ਸਾਡੀ ਨੂੰ ਸੁਣਿਆ, ਔਰ ਸੁਣ ਕੇ ਇਹ ਗੱਲ ਉਹਨਾਂ ਵੱਲੋਂ ਆਈ ਹੈ ਕਿ ਅਸੀਂ ਆਪਦੇ ਇਹ ਜਿਹੜੇ ਤੁਸੀਂ ਤੱਥ ਰੱਖੇ ਆ, ਇਹਨਾਂ ਤੱਥਾਂ ਦੇ ਉੱਤੇ ਅਸੀਂ ਗੰਭੀਰਤਾ ਦੇ ਨਾਲ ਵਿਚਾਰ ਕਰਦੇ ਹਾਂ। ਸਾਡੇ ਵੱਲੋਂ ਇਹ ਆ ਕਿ ਅਸੀਂ ਤੱਥ ਰੱਖਤੇ, ਉਹਨਾਂ ਨੇ ਇਹਨਾਂ ਨੂੰ ਗੰਭੀਰਤਾ ਨਾਲ ਵਿਚਾਰ ਕਰਨਾ ਹੈ। ਜੋ ਇਹਦੋਂ ਅੱਗੇ ਦੀ ਗੱਲ ਹੈ, ਜਿਹੜੀ ਸਾਡੀ ਤੇਰਾਂ ਦਾ ਪ੍ਰੋਗਰਾਮ ਹੈ, ਉਹ ਐਜ਼ it is ਹਜੇ ਕਾਇਮ ਹੈ। ਸਰਕਾਰ ਨੇ ਸਾਨੂੰ ਇਹ ਵਿਸ਼ਵਾਸ ਦਵਾਇਆ ਹੈ ਕਿ ਅਸੀਂ ਜਲਦੀ ਦੁਬਾਰਾ ਤੁਹਾਡੇ ਨਾਲ ਮੀਟਿੰਗ ਕਰਾਂਗੇ। ਅਗਰ ਸਰਕਾਰ ਤੇਰਾਂ ਤੋਂ ਪਹਿਲਾਂ ਮੀਟਿੰਗ ਕਰਕੇ ਸਾਡੇ ਮਸਲਿਆਂ ਦਾ ਹੱਲ ਕਰਦੀ ਹੈ ਤਾਂ ਗੱਲ ਠੀਕ ਹੈ, ਨਹੀਂ ਤਾਂ ਤੇਰਾਂ ਦਾ ਪ੍ਰੋਗਰਾਮ ਐਜ਼ it is ਸਾਡਾ ਜਾਰੀ ਹੈ ਔਰ ਉਹਦੇ ਤੇ ਅਸੀਂ ਮਤਲਬ ਆਪਦੀਆਂ ਜਿਹੜੇ ਸਾਡੇ ਫੋਰਮ ਨੇ, ਉਹਨਾਂ ਫੋਰਮਾਂ ਦੇ ਵਿੱਚ ਜਾ ਕੇ ਅਸੀਂ ਕੱਲ ਤੱਕ ਮੀਟਿੰਗਾਂ ਕਰਕੇ, ਪਰਸੋਂ ਤੱਕ ਮੀਟਿੰਗਾਂ ਕਰਕੇ ਇਹ ਸਾਰੀ ਜਿਹੜੀ ਅੱਜ ਮੀਟਿੰਗ ਦੇ ਵਿੱਚ ਚਰਚਾ ਹੋਈ ਹੈ, ਇਹ ਸਾਰੀ ਚਰਚਾ ਉਹਨਾਂ ਨਾਲ ਸਾਂਝੀ ਕਰਾਂਗੇ।
हाँ।
ਕਿਹੜੀਆਂ ਕਿਹੜੀਆਂ ਮੰਗਾਂ ਤੇ ਸਹਿਮਤੀ ਬਣ ਗਈ ਹੈ, ਇਹ ਦੱਸ ਸਕਦੇ ਹੋ? ਕੋਈ ਪਰਚਿਆਂ ਨੂੰ ਲੈ ਕੇ ਸੀਗਾ ਔਰ ਅ, ਕੀਟਨਾਸ਼ਕ ਦਵਾਈਆਂ ਨੂੰ ਲੈ ਕੇ ਕਹਿ ਰਹੇ ਸੀਗੇ।
हाँ, देखिए जो आज
ਪੰਜਾਬੀ 'ਚ ਬੋਲ ਦਿਓ, ਪੰਜਾਬੀ 'ਚ ਬੋਲ ਦਿਓ।
चलो देखिए जो देखिए आज जो हमारी बातचीत केंद्र के तीन मंत्री आए थे, आपको ज्ञात होगा। हमारे प्रदेश के मुख्यमंत्री जी ने इनिशिएटिव लेकर ये वार्ता करवाई है, उनका धन्यवाद। जिस तरह से डल्लेवाल जी ने बताया है कि सभी जो बारह हमने दस मांगे थी हमारी, आपके पास चार्ट है हमारा, उनके ऊपर डिटेल हमने बात की है और उस बात को ध्यान से बहुत सारे हमने फैक्ट उनके सामने रखे हैं। उनका ये मानना है कि हम उन फैक्टों के ऊपर बड़े अच्छे ढंग से विचार विमर्श सरकार के बीच करेंगे और उसके बाद वो क्या बारह तक बताते हैं ये आने वाला समय बताएगा। अच्छे माहौल में वार्ता हुई है। जैसे डल्लेवाल साहब ने कहा, अगर सरकार हमसे वार्ता जारी रखना चाहती है तो हमारे के एम एम और एस के एम नॉन पॉलिटिकल के दरवाजे सदा के लिए खुले हैं सरकार के साथ। हम बातचीत के माध्यम से अपने सभी मसलों का हल चाहते हैं। और दूसरा, जहां तक हमारे आंदोलन का सवाल है, अभी क्योंकि वार्ता शुरू हुई है इसलिए हमारा आंदोलन जारी है और कंटिन्यूटी रहेगा। और जो आज की मीटिंग में बातें निकल कर आई हैं हमारे पास, वो हम दोनों फोरमों में विचार करेंगे और उसके बाद ही कुछ बात कर सकेंगे। तो इसलिए जो हमने एक ये भी बताया उनको कि आप विश्वास बहाल करना चाहते हैं हमारे साथ वार्ता करके, पर जो हरियाणा में आप कर रहे हैं, जिस तरह की आपने बैरिकेटिंग की है, जिस तरह से आपने पेट्रोल पंप के ऊपर नोटिफिकेशन कर दिया कि आप ट्रैक्टरों में तेल नहीं डालने देंगे, और जिस तरह से घरों में जाके दब दबश दी जा रही है, जिस तरह से तंग किया जा रहा है किसानों को, और और कुर्की के भी बात कीजिए, अगर आप रोड पर चढ़ेंगे, आंदोलन में जाएंगे तो हम कुर्की करेंगे। तो हमने उनको बताया भी हम किसान मजदूर इस देश के वासी हैं, हमें पीसफुल ढंग से अपनी बात रखने का अधिकार है। तो अगर आप इस तरह से करेंगे तो हमारी भरोसा टूटेगा। तो उन्होंने मीटिंग में जो केंद्रीय गृह राज्य मंत्री थे उनको बोला भी इसके बारे में मालूम करिए, ऐसा नहीं होना चाहिए। तो जो बातें थी वो अभी माहौल में हमने रख दी और हम आशा भी करेंगे सरकार केंद्र के अगर स्वयं प्रधानमंत्री जी उन वो अगर चाह चाहें तो एम एस पी खरीद की गारंटी का कानून बन सकता। अभी अभी पार्लियामेंट में सत्र चल रहा है, इच्छा शक्ति का सवाल है। और हम माननीय प्रधानमंत्री से अपील करेंगे कि देश किसान और मजदूर से चलता है। अस्सी करोड़ से ऊपर आबादी किसानों की है जो साठ परसेंट बनती है, और, और अगर वो इनिशिएटिव लेंगे तो जरूर मसलों का हल होगा। वैसे हमारा आंदोलन पीसफुली तरीके से लगातार जारी रहेगा और आगे जो भी हमारे समक्ष कोई बात आएगी, पंजाब सरकार हमें बताएगी, केंद्र, तो हम समय समय पर आपको बताते रहेंगे। और ये फिर दोबारा अपील करेंगे मीडिया से कि ये बड़ा आंदोलन है, देश का आंदोलन है, सभी की बात है, हमारा सहयोग दीजिए। और जो भी आ, हमारे प्रदेश के पूरे देश भर के किसान हैं, मजदूर हैं, एक सौ चालीस करोड़ लोगों का सवाल है, देश के किसान पर देश चल रहा है।
ਪੰਧੇਰ ਸਾਹਿਬ, ਕਿਸੇ ਗੱਲ ਤੇ ਸਹਿਮਤੀ ਬਣੀ ਹੈ, ਇਹ ਦੱਸ ਦਿਓ ਕਿ ਕਿਸੇ ਗੱਲ ਤੇ ਸਹਿਮਤੀ ਬਣੀ ਹੈ ਜਾਂ ਭਰੋਸਾ ਹੀ ਮਿਲਿਆ?
ਦੇਖੀਏ, ਦੇਖੋ, ਜੇ ਕੋਈ ਸਹਿਮਤੀ ਬਣੀ ਹੁੰਦੀ ਤਾਂ ਆਪਾਂ ਦੱਸ ਦਿੰਦੇ, ਠੀਕ ਹੈ।
ਭਰੋਸਾ ਹੀ ਮਿਲਿਆ।
ਉਹਨਾਂ ਕੁਝ ਗੱਲਾਂ ਕੀਤੀਆਂ ਵਾ, ਅਸੀਂ ਫੋਰਮਾਂ 'ਚ ਵਿਚਾਰਾਂਗੇ, ਠੀਕ ਹੈ ਜੀ। ਜੇ ਕੋਈ ਗੱਲ ਬਣੀ ਹੁੰਦੀ ਤਾਂ ਆਪਾਂ ਜ਼ਰੂਰ ਤੁਹਾਨੂੰ ਦੱਸਦੇ ਹੈਗੇ।
ਐਮਐਸਪੀ ਨੂੰ ਲੈ ਕੇ ਸਵਾਮੀਨਾਥਨ ਰਿਪੋਰਟ ਨੂੰ ਲੈ ਕੇ ਕੋਈ ਚਰਚਾ ਹੋਈ ਨਹੀਂ?
ਹਾਂ, ਆ ਲੰਮੀ ਚਰਚਾ ਹੋਈ ਹੈ ਜੀ।
ਪੰਧੇਰ ਸਾਹਿਬ,
ਹਰ ਇਸ਼ੂ ਤੇ ਚਰਚਾ ਹੋਈ ਹੈ।
ਪੰਧੇਰ ਸਾਹਿਬ, ਪਹਿਲਾਂ ਵੀ ਚਰਚਾਵਾਂ ਕੀਤੀਆਂ ਸੀ, ਦੋ ਦੋ ਘੰਟੇ, ਤਿੰਨ ਘੰਟੇ ਮੀਟਿੰਗਾਂ ਹੋਈਆਂ ਸੀ, ਲਗਭਗ ਦੋ ਢਾਈ ਸਾਲ ਦਾ ਸਮਾਂ ਹੋ ਗਿਆ ਤੇ ਹਾਲੇ ਤੱਕ ਕੇਂਦਰ ਸਰਕਾਰ ਨੇ ਵਿਚਾਰ ਨਹੀਂ ਕੀਤਾ ਤੁਹਾਡੀਆਂ ਪੁਰਾਣੀਆਂ ਮੰਗਾਂ ਤੇ ਕੋਈ।
ਦੇਖੀਏ, ਅਗਰ ਸਰਕਾਰ ਸਾਨੂੰ ਸੱਦਦੀ ਆ, ਸਾਡਾ ਕੰਮ ਹੈ ਸਰਕਾਰ ਨਾਲ ਗੱਲਬਾਤ ਕਰਨੀ। ਸਰਕਾਰ ਨੂੰ ਇਹ ਮੌਕਾ ਨਹੀਂ ਦੇਣਾ ਕਿ ਅਸੀਂ ਗੱਲ ਕਰਕੇ ਮਸਲਿਆਂ ਦਾ ਹੱਲ ਨਹੀਂ ਚਾਹੁੰਦੇ ਹੋਗੇ, ਔਰ ਸੁਚੱਜੇ ਢੰਗ ਨਾਲ ਉਹਨਾਂ ਨੂੰ ਇੱਕ ਇੱਕ ਗੱਲ ਦੱਸਣਾ। ਜੇ ਕੋਈ ਚੀਜ਼ ਸਾਨੂੰ ਲੱਗੂਗੀ ਵੀ ਇਹ ਸਰਕਾਰ ਨੇ ਪੂਰੀ ਕਰ ਦੇਣੀ ਹੈ, ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ।
ਪੰਧੇਰ ਸਾਹਿਬ, ਤੇਰਾਂ ਦੀ ਕੀ ਤਿਆਰੀ ਹੈ?
ਹਾਂ, ਅਜੇ ਚਰਚਾ ਹੈ,
ਤੇਰਾਂ ਦੀ ਤਿਆਰੀ ਹੈ ਨਹੀਂ ਹੈ ਜੀ।
ਤੇਰਾਂ ਦੀ ਕੀ ਤਿਆਰੀ ਹੈ? ਤੇਰਾਂ ਦੀ ਤਿਆਰੀ ਦੱਸ ਦਿਓ ਕੀ ਹੈ? ਟਰੈਕਟਰ ਤਿਆਰ ਨੇ, ਤੇਲ ਤੂਲ ਪਵਾ ਲਿਆ?
ਪੂਰੀ ਤਿਆਰੀ ਹੈ ਜੀ। ਪਿੰਡਾਂ 'ਚ ਲੰਗਰ ਇਕੱਠਾ ਹੋ ਰਿਹਾ, ਸਾਰੀ ਤਿਆਰੀ ਆ, ਲੋਕ ਇਕੱਠੇ ਹੋ ਕੇ ਜੁੜ ਰਹੇ ਆ ਔਰ ਤੇਰਾਂ ਨੂੰ ਦਿੱਲੀ ਵੱਲ ਨੂੰ ਪੂਰੇ ਦੇਸ਼ ਭਰ ਦੇ ਕਰੋੜਾਂ ਕਿਸਾਨ ਕੂਚ ਕਰਨਗੇ। ਮੈਂ ਇੱਕ ਦੜੀ ਸੀ, ਮੇਰੀ ਮੇਰੀ ਇੱਕ ਅਪੀਲ ਕਰ ਲੈਣ ਦਿਓ। ਅਸੀਂ ਪੂਰੇ ਪੰਜਾਬ ਦੇ ਗਾਇਕਾਂ ਨੂੰ, ਬੁੱਧੀਜੀਵੀਆਂ ਨੂੰ, ਐਨ ਆਰ ਆਈ ਭਰਾਵਾਂ ਨੂੰ, ਆਲ ਸੁਸਾਇਟੀ ਨੂੰ, ਸਾਰਿਆਂ ਨੂੰ ਅਪੀਲ ਕਰਾਂਗੇ ਵੀ ਇਸ ਅੰਦੋਲਨ ਦੇ ਵਿੱਚ ਸਾਡਾ ਸਹਿਯੋਗ ਪਹਿਲੋਂ ਵੀ ਦਿੱਤਾ, ਹੁਣ ਵੀ ਉਹ ਵੱਧ ਤੋਂ ਵੱਧ ਦੇਣ।
ਦੂਜੇ ਦੌਰ ਦੀ ਮੀਟਿੰਗ ਵਾਸਤੇ ਕੋਈ ਤੁਹਾਨੂੰ ਡੇਟ ਦਿੱਤੀ ਗਈ ਹੈ?
ਹਾਂ, ਦੂਜੇ ਦੌਰ ਦੀ ਗੱਲਬਾਤ ਬਾਰੇ ਕੋਈ ਪੱਕੀ ਨਹੀਂ ਹੈ। ਉਹ ਕਹਿੰਦੇ ਅਸੀਂ ਗੱਲਬਾਤ ਜਾਰੀ ਰੱਖਣਾ ਚਾਹੁੰਦੇ ਹਾਂ, ਅਸੀਂ ਵੀ ਕਿਹਾ ਵੀ ਅਸੀਂ ਗੱਲਬਾਤ ਜਾਰੀ ਰੱਖਾਂਗੇ।
ਜਿਹੜੇ ਲਖੀਮਪੁਰ ਵਾਲੇ ਮਸਲੇ ਤੇ ਕੀ ਗੱਲਬਾਤ ਹੋਈ ਹੈ?
ਜੇ ਗੱਲਬਾਤ ਜਾਰੀ ਰਹਿੰਦੀ ਹੈ ਤਾਂ?
ਦੱਸੋ।
ਜਦੋਂ ਇਹ ਗੱਲ ਸਪਸ਼ਟ ਕੀਤੀ ਹੈ, ਪੰਧੇਰ ਸਾਹਿਬ ਨੇ ਵੀ ਦੱਸੀ ਹੈ ਔਰ ਮੈਂ ਵੀ ਦੱਸੀ ਹੈ ਕਿ ਇੱਕ ਇੱਕ ਮੁੱਦੇ ਦੇ ਉੱਤੇ ਤੱਥਾਂ ਸਹਿਤ ਗੱਲ ਹੋਈ ਹੈ। ਲਖੀਮਪੁਰ ਤੇ ਵੀ ਗੱਲ ਹੋਈ ਹੈ, ਲਖੀਮਪੁਰ ਦੇ ਸ਼ਹੀਦਾਂ ਨੂੰ ਕੰਪਨਸੇਟ ਕਰਨ ਤੇ ਗੱਲ ਹੋਈ ਹੈ, ਚਰਚਾ ਹੋਈ ਹੈ। ਲੇਕਿਨ ਸਵਾਲ ਇਹ ਹੈ ਕਿ ਉਹਨਾਂ ਦੀ ਇਹ ਗੱਲ ਸੀ ਜਿਹੜੀ ਮੈਂ ਪਹਿਲਾਂ ਦੱਸੀ ਹੈ ਕਿ ਇਹਨਾਂ ਤੱਥਾਂ ਤੇ ਅਸੀਂ ਵਿਚਾਰ ਕਰ ਲਈਏ। ਜਿਵੇਂ ਲਖੀਮਪੁਰ ਦਾ ਮਾਮਲਾ ਹੈ, ਸਾਡੇ ਜਿਹੜੇ ਉੱਥੇ ਜ਼ਖਮੀ ਸੀਗੇ, ਜ਼ਖਮੀਆਂ ਨੂੰ ਦਸ ਲੱਖ ਰੁਪਈਆ ਹਰ ਜ਼ਖਮੀ ਨੂੰ ਦੇਣ ਦੀ ਗੱਲ ਸੀ ਔਰ ਉੱਥੇ ਜਿਹੜੇ ਅੱਜ ਸਰਕਾਰ ਦੇ ਮੰਤਰੀ ਆਏ ਸੀ, ਉਹਨਾਂ ਵੱਲੋਂ ਇਹ ਗੱਲ ਇਹ ਆਈ ਕਿ ਦਸ ਲੱਖ ਦੇਣ ਦੀ ਗੱਲ ਜੋ ਹੋਈ ਹੈ ਸਾਡੇ ਧਿਆਨ 'ਚ ਨਹੀਂ। ਅਸੀਂ ਆਖਿਆ ਵੀ ਤੁਸੀਂ ਪੜਤਾਲ ਕਰ ਲਓ। ਤਾਂ ਫਿਰ ਇਹੀ ਤਾਂ ਮੈਂ ਤੁਹਾਨੂੰ ਗੱਲ ਦੱਸੀ ਹੈ ਨਾ ਕਿ ਉਹਨਾਂ ਨੇ ਕਿਹਾ ਵੀ ਅਸੀਂ ਪੜਤਾਲ ਕਰ ਲਾਂਗੇ, ਅਗਰ ਉਹ ਗੱਲ ਅਸੀਂ ਹਾਂ ਕੀਤੀ ਹੈ ਤੇ ਜ਼ਰੂਰ ਦੇਵਾਂਗੇ।
ਜਿਹੜੇ ਕੇਸ ਵਾਪਸ ਲੈਣ ਦਾ ਜ਼ਿਕਰ ਸੀਗਾ, ਉਹ ਕੀ ਕਹਿ ਰਹੇ ਉਸ ਬਾਰੇ?
ਯਾਰ, ਮੈਂ ਉਹੀ ਫੇਰ ਕਹਿ ਰਿਹਾ ਕਿ ਇਹਨੂੰ ਇਹਨੂੰ ਇਸ ਤਰ੍ਹਾਂ ਫਰੋਲਾਂਗੇ ਨਾ ਆਪਾਂ ਕੱਲੀ ਕੱਲੀ ਗੱਲ ਨੂੰ ਤਾਂ ਬਹੁਤ ਲੰਬੀ ਚਰਚਾ ਸਾਡੀ ਹੋ ਜੂਗੀ ਉੱਤੇ। ਮੈਂ ਮੈਂ ਬੇਨਤੀ ਕੀਤੀ ਆ ਕਿ ਇੱਕ ਇੱਕ ਇਸ਼ੂ ਦੇ ਉੱਤੇ ਚਰਚਾ ਹੋ ਗਈ, ਹਰੇਕ ਦੇ ਉੱਤੇ ਗੱਲ ਹੋ ਗਈ, ਪੋਜ਼ਿਟਿਵ ਮਾਹੌਲ 'ਚ ਗੱਲ ਹੋ ਗਈ। ਜਦੋਂ ਇਹ ਗੱਲ ਆ ਗਈ, ਮੰਨਣਗੇ ਕੀ ਮੰਨਣਗੇ ਮੰਨਣਗੇ ਕੀ ਮੈਂ ਦੱਸਦਾ ਕਿ ਦੇਖੋ, ਜਦੋਂ ਉਹਨਾਂ ਨੇ ਇਹ ਕਹਿਤਾ ਕਿ ਆਹ ਜਿਹੜੇ ਤੁਸੀਂ ਤੱਥ ਸਾਡੇ ਸਾਹਮਣੇ ਰੱਖ ਰਹੇ ਹੋ, ਇਹਨਾਂ ਤੱਥਾਂ ਦੇ ਉੱਤੇ ਸਾਨੂੰ ਪੜਤਾਲ ਕਰ ਲੈਣ ਦਿਓ, ਤਾਂ ਪੜਤਾਲ ਕਰ ਲੈਣ, ਸਾਨੂੰ ਕੀ ਦਿੱਕਤ ਹੈ?
ਮੰਨਿਆ ਕੁਛ ਨਹੀਂ ਮਤਲਬ।
ਸਾਡਾ ਅੰਦੋਲਨ ਜਾਰੀ ਹੈ, ਸਾਨੂੰ ਕੋਈ ਰੌਲਾ ਨਹੀਂ। ਉਹਨਾਂ ਨੇ ਪੜਤਾਲ ਕਰਨੀ ਹੈ। ਹਾਂ, ਤੇਰਾਂ ਫਰਵਰੀ ਦਾ ਪ੍ਰੋਗਰਾਮ ਸਾਡਾ ਮੈਂ ਪਹਿਲਾਂ ਹੀ ਦੱਸੀ ਆ, ਪੰਧੇਰ ਸਾਹਿਬ ਨੇ ਵੀ ਦੱਸੀ ਆ ਕਿ ਉਹ ਸਾਡਾ ਐਜ਼ it is ਜਾਰੀ ਹੈ, ਉਹਦੇ 'ਚ ਕੋਈ ਦਿੱਕਤ ਨਹੀਂ।
ਦੂਸਰੇ ਧੜੇ।
ਹਾਂ, ਸਰਕਾਰ ਨੇ ਸਾਨੂੰ ਇਹ ਕਿਹਾ ਕਿ ਅਸੀਂ ਮੀਟਿੰਗ ਤੁਹਾਡੇ ਨਾਲ ਫਿਰ ਕਰਨੀ ਚਾਹੁੰਦੇ ਹਾਂ, ਆਪਾਂ ਗੱਲਬਾਤ ਦਾ ਦੌਰ ਜਾਰੀ ਰੱਖਾਂਗੇ। ਅਸੀਂ ਕਿਹਾ ਕਿ ਅਸੀਂ ਐਗਰੀ ਹਾਂ। ਗੱਲਬਾਤ ਤੋਂ ਜਥੇਬੰਦੀਆਂ ਕਦੇ ਨਾ ਭੱਜੀਆਂ, ਨਾ ਭੱਜਦੀਆਂ, ਨਾ ਭੱਜਣਗੀਆਂ। ਜਦੋਂ ਵੀ ਸਾਨੂੰ ਬੁਲਾਉਣਗੇ, ਅਸੀਂ ਉਸੇ ਟਾਈਮ ਦੇ ਉੱਤੇ ਗੱਲਬਾਤ ਲਈ ਹਾਜ਼ਰ ਹੋਵਾਂਗੇ।
Subscribe to One India channel and never miss an update.